ਦੋਸਤੋ, ਪੰਜਾਬ P C S ਦੋ ਹਜ਼ਾਰ ਇੱਕੀ ਦਾ ਇਹ ਕੁਐਸਚਨ ਦੇਖ ਕੇ ਤੁਹਾਡੇ ਦਿਮਾਗ ਵਿੱਚ ਜ਼ਰੂਰ ਆਉਂਦਾ ਹੋਏਗਾ ਕਿ P C S is somehow interested in knowing the difference between the banks, and they are also expecting from you ਕਿ ਤੁਹਾਨੂੰ ਵੀ ਵੱਖ-ਵੱਖ ਬੈਂਕਸ ਜਿਹੜੇ ਹੁੰਦੇ ਨੇ ਇੰਡੀਆ ਦੇ ਵਿੱਚ, ਉਹਨਾਂ ਦਾ ਡਿਫਰੈਂਸ ਪਤਾ ਹੋਵੇ। ਠੀਕ ਹੈ ਜੀ, ਇਹ ਆਲਰੇਡੀ ਮੈਂ ਬਹੁਤ ਵਾਰ ਸੋਲਵ ਕਰਾ ਚੁੱਕਿਆ, ਇਹਦੇ ਤੇ ਨਹੀਂ ਆਵਾਂਗੇ, ਪਰ ਇਸ ਥੀਮ ਤੇ ਜੇ ਇਨ ਫਿਊਚਰ, ਯਾਨੀ ਕਿ ਸੱਤ ਦਸੰਬਰ ਨੂੰ ਜੇ ਕੁਐਸਚਨ ਆਉਂਦਾ ਹੈ, ਉਹਦੀ ਗੱਲ ਜ਼ਰੂਰ ਕਰਾਂਗੇ। ਇਹਨਾਂ ਨੇ small finance bank and payment bank ਵਿੱਚ ਪੇਮੈਂਟ ਬੈਂਕ ਵਿੱਚ ਸਵਾਲ ਪੁੱਛਿਆ। ਕੀ ਸਿਰਫ ਇਹੀ ਸਵਾਲ ਆ ਸਕਦਾ ਹੈ? ਨਹੀਂ। ਜੇ ਆਪਾਂ ਕੋਰ ਪੈਰੀਫੇਰੀ ਅਪਰੋਚ ਦੀ ਗੱਲ ਕਰੀਏ ਤੇ ਬਈ we have small finance bank, payment bank, universal bank and ਉਹਦੇ ਨਾਲ ਨਾਲ we have N B F Cs, non banking financial companies ਬੱਚੇ। ਸੋ ਆਪਾਂ ਅੱਜ ਦੇ ਇਸ ਟੌਪਿਕ ਦੇ ਵਿੱਚ, Q R S ਦੇ ਵਿੱਚ, ਇਹ ਸਾਰਿਆਂ ਦਾ ਡਿਫਰੈਂਸ ਜੋ ਹੈ ਉਹ ਦੇਖਾਂਗੇ, what is the basic difference, and end ਦੇ ਵਿੱਚ ਤੁਹਾਨੂੰ you will be very sure ਕਿ ਜੇ ਇਹਨਾਂ ਦੇ ਡਿਫਰੈਂਸ ਵਿੱਚੋਂ ਕੋਈ ਵੀ ਸਵਾਲ ਆਉਂਦਾ ਹੈ, ਤੁਸੀਂ ਠੀਕ ਕਰਕੇ ਆਉਂਗੇ। ਸਭ ਤੋਂ ਪਹਿਲਾਂ, what is a bank? ਪਹਿਲਾਂ ਸਮਝਣਾ ਪੈਣਾ ਨਾ ਬੈਂਕ ਹੁੰਦਾ ਕੀ ਹੈ, ਤਾਂ ਟਾਈਪਸ ਆਫ ਬੈਂਕ ਸਮਝਾਂਗੇ। Actually, a bank is nothing but a way to store some things. ਤੁਸੀਂ ਬੈਂਕ ਨੂੰ S B I ਨਾ ਸੋਚੋ, ਤੁਸੀਂ ਹੱਲੇ ਬੈਂਕ ਨੂੰ H D F C ਨਾ ਸੋਚੋ। ਆਪਾਂ ਡੇਟਾ ਬੈਂਕ ਵੀ ਤਾਂ ਕਹਿੰਦੇ ਆ, ਆਪਾਂ ਜੀਨ ਬੈਂਕ ਵੀ ਤਾਂ ਕਹਿੰਦੇ ਆ, ਆਪਾਂ ਸੀਡ ਬੈਂਕ ਵੀ ਤਾਂ ਕਹਿੰਦੇ ਆ ਨਾ। ਸੋ ਬੈਂਕ ਕੀ ਹੁੰਦਾ ਹੈ? ਜਿੱਥੇ ਆਪਾਂ ਚੀਜ਼ਾਂ ਨੂੰ ਸਟੋਰ ਕਰਦੇ ਹਾਂ। ਪਰ ਜਿਹੜੀ ਬੈਂਕ ਦੀ ਆਪਾਂ ਗੱਲ ਕਰ ਰਹੇ ਹਾਂ ਦੋਸਤੋ, these are the banks ਜਿਹੜੀਆਂ ਕਿ ਤੁਹਾਡਾ ਪੈਸਾ ਤੇ ਸਟੋਰ ਕਰਦੀਆਂ ਨੇ, but they also provide some additional services. You can deposit your money, you can also take loan, you can do F Ds, ਬਹੁਤ ਕੁਝ ਹੋ ਸਕਦਾ ਹੈ। ਹੁਣ ਇਸੇ ਕਰਕੇ ਬੈਂਕਸ ਨੂੰ ਵੱਖ-ਵੱਖ ਹਿੱਸਾਵਾਂ ਵਿੱਚ ਡਿਵਾਈਡ ਕੀਤਾ ਗਿਆ ਹੈ ਕਿ ਹਰ ਬੈਂਕ ਦਾ ਜਿਹੜਾ ਰੋਲ ਹੈ ਉਹਨੂੰ ਡਿਫਰੈਂਸ਼ੀਏਟ ਕਰ ਦਿੱਤਾ ਜਾਵੇ according to the growing needs. So ਇਸੇ ਕਰਕੇ ਸਭ ਤੋਂ ਪਹਿਲਾਂ ਜੇ ਮੈਂ ਸਮਾਲ ਫਾਈਨਾਂਸ ਬੈਂਕ ਦੀ ਗੱਲ ਕਰਦਾ ਹਾਂ, it is a niche bank. Niche bank ਕੀ ਹੁੰਦੀ ਹੈ? ਜੋ ਕਿ ਇੱਕ ਬਹੁਤ ਛੋਟੀ ਜਿਹੀ ਆਡੀਅੰਸ ਨੂੰ ਕੇਟਰ ਕਰਨਾ ਚਾਹੁੰਦੀ ਹੈ। Small finance bank, in this scenario, it caters to the underprivileged people, ਖਾਸ ਕਰਕੇ ਜਿਹੜੇ ਰੂਰਲ ਹੁੰਦੇ ਨੇ ਬੰਦੇ। ਠੀਕ ਹੈ, ਇਹ ਗੱਲ ਯਾਦ ਰੱਖਣੀ ਹੈ। ਫਿਰ ਮੈਂ ਆ ਗਿਆ ਪੇਮੈਂਟ ਬੈਂਕ ਤੇ। ਇਹ ਬੜਾ ਰੀਸੈਂਟ ਦਾ ਫਿਨੋਮੀਨਾ ਹੈ ਬੱਚੇ। ਇੰਡੀਅਨ ਪੋਸਟ ਪੇਮੈਂਟ ਬੈਂਕ ਹੋ ਗਿਆ, ਪੇਟੀਐਮਸ ਪੇਮੈਂਟ ਬੈਂਕ ਹੋ ਗਿਆ। ਇਹਨਾਂ ਦਾ ਸਿੰਪਲ ਰੀਜ਼ਨ ਸੀਗਾ ਕਿ ਫਾਈਨੈਂਸ਼ੀਅਲ ਇਨਕਲੂਜਨ ਨੂੰ ਇਨਕਰੀਜ਼ ਕਰਨਾ ਹੈ, ਕਿਉਂਕਿ ਡਿਜੀਟਲ ਇੰਡੀਆ, U P I ਇਹ ਬਹੁਤ ਵੱਧ ਰਿਹਾ ਹੈ। ਸੋ ਲੋਕਾਂ ਨੂੰ ਲੈ ਕੇ ਆਣਾ ਹੈ, but not specifically under privileged ਲੋਕ, ਪ੍ਰੋਪਰ ਸਾਰੀ ਹੀ ਜਿਹੜਾ ਇੰਡੀਆ ਹੈ ਉਹਨੂੰ ਡਿਜੀਟਲ ਪਲੇਟਫਾਰਮ ਵਿੱਚ ਲੈ ਕੇ ਆਣਾ ਹੈ, ਬੈਂਕਿੰਗ ਵਿੱਚ ਲੈ ਕੇ ਆਣਾ ਹੈ। ਹੁਣ ਮੈਂ ਗੱਲ ਕਰਦਾ ਹਾਂ ਯੂਨੀਵਰਸਲ ਬੈਂਕ ਦੀ ਬੱਚੇ। These are the banks. ਹੁਣ ਤੁਸੀਂ ਸੋਚ ਸਕਦੇ ਹੋ S B I ਬਾਰੇ, ਹੁਣ ਤੁਸੀਂ ਸੋਚ ਸਕਦੇ ਹੋ H D F C ਬਾਰੇ, I C I C I ਬਾਰੇ। ਕਿਉਂ? ਯੂਨੀਵਰਸਲ ਬੈਂਕ ਉਹ ਬੈਂਕ ਹੁੰਦਾ ਹੈ ਬੱਚੇ ਜਿਹੜਾ ਸਾਰੇ ਹੀ ਕੰਮ ਕਰਦਾ ਹੈ ਬੈਂਕ ਦੇ, ਉਹਨੂੰ ਕਿਸੇ ਵੀ ਤਰ੍ਹਾਂ ਦੀ ਰੋਕ ਟੋਕ ਖਾਸ ਨਹੀਂ ਹੈ ਐਂਡ ਬਹੁਤ ਵੱਡਾ ਉਹਨਾਂ ਦਾ ਐਕਸਟੈਂਸਿਵ ਨੈਟਵਰਕ ਹੁੰਦਾ ਹੈ, ਜਿਵੇਂ I C I C I, S B I and H D F C. And lastly, N B F C ਜਿਹੜੀ ਹੁੰਦੀ ਹੈ ਬੱਚੇ, it is not traditionally a bank.
It is traditionally a company. ਇਹ ਕੰਪਨੀਜ਼ ਐਕਟ ਦੇ ਅੰਡਰ ਰਜਿਸਟਰਡ ਹੁੰਦੀ ਹੈ। ਨਾ ਇਹ ਐਗਰੀਕਲਚਰ ਐਕਟੀਵਿਟੀ ਕਰ ਸਕਦੀ ਹੈ, ਨਾ ਇਹ ਇੰਡਸਟਰੀਅਲ ਐਕਟੀਵਿਟੀ ਕਰ ਸਕਦੀ ਹੈ, ਨਾ ਇਹ ਇਮੂਵੇਬਲ ਪ੍ਰਾਪਰਟੀ ਵਿੱਚ ਡੀਲ ਕਰ ਸਕਦੀ ਹੈ। ਇਹਦਾ sole purpose is to gain the investment, ਉਹਨਾਂ ਦਾ ਪੈਸਾ ਕਿਤੇ ਹੋਰ ਲਗਾਉਣਾ। ਠੀਕ ਹੈ ਜੀ। ਹੁਣ ਗੱਲ ਆਂਦੀ ਹੈ ਇਹਨਾਂ ਦੀ ਸੁਪਰਵਿਜ਼ਨ ਦੀ। ਜੇ ਮੈਂ ਗੱਲ ਕਰਾਂ ਸਮਾਲ ਫਾਈਨਾਂਸ ਬੈਂਕ, ਆਰਬੀਆਈ, ਜੇ ਮੈਂ ਪੇਮੈਂਟ ਦੀ ਗੱਲ ਕਰਾਂ, ਆਰਬੀਆਈ, ਜੇ ਮੈਂ ਯੂਨੀਵਰਸਲ ਬੈਂਕ ਦੀ ਗੱਲ ਕਰਾਂ, ਆਰਬੀਆਈ। ਬਟ ਕਿੱਥੇ ਜ਼ਿਆਦਾ ਕਨਫਿਊਜ਼ ਹੋਵਾਂਗੇ? ਇਨ ਦਾ nbfcs। ਇੱਥੇ ਜਿਹੜੇ ਡਿਪੋਜ਼ਿਟ ਟੇਕਿੰਗ ਬੈਂਕ ਹੈ, ਜਿੱਥੇ ਪੈਸਾ ਡਿਪੋਜ਼ਿਟ ਕਰਾਇਆ ਜਾ ਸਕਦਾ ਹੈ, ਕਿਹੜਾ ਡਿਪੋਜ਼ਿਟ ਕਰਾਇਆ ਜਾ ਸਕਦਾ ਅੱਗੇ ਕਰਾਂਗੇ, ਟਾਈਮ ਡਿਪੋਜ਼ਿਟ ਨਾਂ ਦੀ ਚੀਜ਼ ਹੁੰਦੀ ਹੈ, ਉੱਥੇ ਆਰਬੀਆਈ ਦੇ ਅੰਡਰ ਐਨਬੀਐਫਸੀ ਆਏਗੀ। ਪਰ ਜੇ ਉਹ ਸਟਾਕਸ ਨਾਲ ਰਿਲੇਟ ਕਰ ਰਹੀ ਹੈ ਤੇ ਐਸਬੀਆਈ ਸੈਬੀ ਦੇ ਅੰਡਰ ਆਊਗੀ। ਜੇ ਇੰਸ਼ੋਰੈਂਸ ਕੰਪਨੀ ਬਣਾ ਦਿੱਤੀ, ਫਿਰ ਆਈਆਰਡੀਏ ਦੇ ਅੰਦਰ ਆਊਗੀ। ਐਵੇਂ ਜੇ ਹਾਊਸਿੰਗ ਫਾਈਨੈਂਸ ਬਣਾ ਦਿੱਤਾ ਤੇ ਐਨਐਚਬੀ ਦੇ ਅੰਡਰ, ਜੇ ਨਿਧੀ ਕੰਪਨੀ ਬਣਾ ਦਿੱਤੀ ਹੈ ਤੇ ਮਿਨਿਸਟਰੀ ਆਫ ਕਾਰਪੋਰੇਟ ਅਫੇਅਰਸ ਦੇ ਅੰਡਰ ਆਊਗੀ। ਜ਼ਰੂਰੀ ਨਹੀਂ ਹੈ ਕਿ ਸਿਰਫ ਔਰ ਸਿਰਫ ਆਰਬੀਆਈ ਦੇ ਅੰਡਰ ਆਊਗੀ, ਪੁੱਛਿਆ ਜਾ ਸਕਦਾ। ਉਸ ਤੋਂ ਬਾਅਦ S R C R R S L R criteria ਤੁਹਾਨੂੰ ਪਤਾ ਹੈ, cash reserve ratio and statutory liquidity ratio। ਇਹ ਕਿਉਂ ਬਣਾਉਂਦੇ ਆ ਆਪਾਂ? Because of the simple reason ਕਿ ਬੈਂਕ ਫੇਲ ਨਾ ਹੋ ਜਾਏ, ਭੱਜ ਨਾ ਜਾਏ, ਹੈ ਨਾ? ਇਹੀ ਰੀਜ਼ਨ ਹੁੰਦਾ ਨਾ। ਐਂਡ ਦੂਸਰਾ ਰੀਜ਼ਨ, ਇਨਫਲੇਸ਼ਨ ਕੰਟਰੋਲ ਚ ਰਹੇ। ਹੁਣ ਗੱਲ ਇਹ ਹੈ ਕਿ ਸਮਾਲ ਫਾਈਨਾਂਸ ਬੈਂਕ ਜਿਹੜੀ ਐਕਚੁਅਲੀ ਗਰੀਬਾਂ ਦਾ ਭਲਾ ਕਰ ਰਹੀ ਹੈ, ਉਹਦੇ ਲਈ ਤਾਂ ਜ਼ਰੂਰੀ ਹੋਣਾ ਚਾਹੀਦਾ ਹੈ। ਬਿਲਕੁਲ ਸਹੀ ਗੱਲ ਹੈ, ਕਿਉਂਕਿ ਬਈ ਭੱਜ ਨਾ ਜਾਵੇ ਪੈਸਾ ਲੈ ਕੇ। ਉਸ ਤੋਂ ਬਾਅਦ ਪੇਮੈਂਟ ਬੈਂਕ ਲਈ ਵੀ ਸੀਆਰਆਰ ਹੋਣਾ ਚਾਹੀਦਾ ਹੈ ਐਂਡ ਐਸਐਲਆਰ ਵੀ ਹੋਣਾ ਚਾਹੀਦਾ ਹੈ, ਜਿਹਦੇ ਵਿੱਚ ਇਹ ਪ੍ਰੋਵੀਜ਼ਨ ਬਹੁਤ ਜ਼ਰੂਰੀ ਹੈ ਕਿ ਪੇਮੈਂਟ ਬੈਂਕ ਦਾ ਜਿਹੜਾ ਐਸਐਲਆਰ ਹੈ, ਪਚੱਤਰ percent of the S L R amount shall be in the government securities। ਇਹ ਬਹੁਤ ਜ਼ਰੂਰੀ ਹੈ ਬੱਚੇ। ਉਸ ਤੋਂ ਬਾਅਦ ਯੂਨੀਵਰਸਲ ਬੈਂਕ ਬਿਲਕੁਲ ਹੈਗਾ ਹੈ, ਪਰ ਇੱਥੇ ਜੇ ਮੈਂ ਗੱਲ ਕਰਾਂ, ਨਾਟ ਜਨਰਲੀ। ਮੈਂ ਤੁਹਾਨੂੰ ਕਿਹਾ ਹੁਣੀ ਕਿ N B F Cs ਸਾਰੀ ਹੀ ਡਿਪੋਜ਼ਿਟ ਟੇਕਿੰਗ ਨਹੀਂ ਹੁੰਦੀ। ਹੁਣ ਜਿਹੜੀ N B F C deposit taking ਹੈ, ਉਹਨੂੰ ਤੇ ਪੰਦਰਾਂ ਪਰਸੈਂਟ ਰੱਖਣਾ ਪੈਣਾ ਹੈ ਜੇ ਤੁਸੀਂ ਟਾਈਮ ਡਿਪੋਜ਼ਿਟ ਕਰ ਰਹੇ ਹੋ, because ਤੁਸੀਂ R B I ਦੇ ਰੈਗੂਲੇਸ਼ਨ ਦੇ ਅੰਡਰ ਆ ਰਹੇ ਹੋ। Because if you but if you are not coming under the R B I regulations, ਫਿਰ ਤੁਸੀਂ ਇਹ ਸਾਰੀਆਂ ਚੀਜ਼ਾਂ ਨਹੀਂ ਕਰਨੀਆਂ। ਜੇ ਇੰਸ਼ੋਰੈਂਸ ਵਾਲੇ ਹੈ, ਇੰਸ਼ੋਰੈਂਸ ਵਾਲੇ ਆਪਣਾ ਦੇਖਣਗੇ। ਠੀਕ ਹੈ ਜੀ। So N B F C is not generally, yes if they are a deposit taking N B F C. Loans, Ki loan provide ਕਰ ਸਕਦੇ ਆ? ਆਬਵੀਅਸਲੀ ਯਾਰ, ਗਰੀਬਾਂ ਦਾ ਭਲਾ ਤੇ ਲੋਨ ਨਾਲ ਹੀ ਹੋਏਗਾ ਨਾ। ਸੋ ਇਹਨਾਂ ਨੂੰ ਤੇ ਲੋਨਸ ਦੇਣੇ ਚਾਹੀਦੇ ਨੇ ਸਮਾਲ ਫਾਈਨਾਂਸ ਬੈਂਕ। ਠੀਕ ਹੈ ਜੀ। ਪਰ ਗੱਲ ਇੱਥੇ ਆਂਦੀ ਹੈ ਪੇਮੈਂਟ ਬੈਂਕਸ ਦੀ। ਇਹਦਾ ਸਿੰਪਲ ਫਿਨੋਮੀਨਾ ਕੀ ਸੀਗਾ ਕਿ ਲੋਕਾਂ ਦੇ ਅਕਾਊਂਟ ਬਣਵਾਣੇ ਹੈ, ਲੋਕਾਂ ਨੂੰ ਇਨਕਲੂਡ ਕਰਨਾ ਹੈ, ਆਧਾਰ ਹੋਣਾ ਚਾਹੀਦਾ, ਤੁਹਾਡਾ ਯੂਪੀਆਈ ਹੋਣਾ ਚਾਹੀਦਾ ਹੈ, ਤੁਸੀਂ ਡਿਜੀਟਲ ਇੰਡੀਆ ਵਾਲੀ ਸਕੀਮ ਵਿੱਚ ਆਓ। ਪਰ ਇਹਦਾ ਮਤਲਬ ਇਹ ਨਹੀਂ ਹੈ ਕਿ ਅਸੀਂ ਤੁਹਾਨੂੰ ਲੋਨ ਦੇਵਾਂਗੇ। ਸੋ ਪੇਮੈਂਟ ਬੈਂਕਸ ਲੋਨ ਨਹੀਂ ਦਿੰਦਾ, ਯੂਨੀਵਰਸਲ ਬੈਂਕਸ ਤੇ ਲੋਨ ਦਿੰਦੇ ਨੇ and N B F Cs can also give loan. This is all. ਉਸ ਤੋਂ ਬਾਅਦ ਅੱਗੇ ਆ ਜਾਓ, ਡਿਪੋਜ਼ਿਟਸ ਦੀ ਗੱਲ ਕਰੀਏ। ਬਿਲਕੁਲ ਜੀ, ਫਾਈਨੈਂਸ਼ੀਅਲ ਇਨਕਲੂਜਨ ਕਿਵੇਂ ਹੋਏਗੀ ਜੇ ਡਿਪੋਜ਼ਿਟ ਹੀ ਨਹੀਂ ਆਪਾਂ ਐਕਸੈਪਟ ਕਰਾਂਗੇ? ਪਰ it is not right for N B F Cs. ਸਿਰਫ N B F Cs ਜਿਹੜੀ ਕਿ ਟਾਈਮ ਡਿਪੋਜ਼ਿਟ, ਟਾਈਮ ਡਿਪੋਜ਼ਿਟ ਪਤਾ ਕੀ ਹੁੰਦਾ ਬੱਚੇ?
ਤੁਸੀਂ ਡਿਪੋਜ਼ਿਟ ਕੀਤਾ ਸੇਵਿੰਗਸ ਅਕਾਊਂਟ ਵਿੱਚ, ਤੁਸੀਂ ਜਦੋਂ ਮਰਜ਼ੀ ਕਢਾ ਲੈਂਦੇ ਹੋ, ਪਰ ਜਦੋਂ ਐਫ ਡੀ ਹੋ ਗਈ, ਉਹਦਾ ਇੱਕ ਟਾਈਮ ਹੈ ਕਿ ਤੁਸੀਂ ਸਾਲ ਬਾਅਦ ਐਫ ਡੀ ਤੁੜਵਾ ਸਕਦੇ ਹੋ, ਦੋ ਸਾਲ ਬਾਅਦ। ਉਹਨਾਂ ਨੂੰ ਕਹਿੰਦੇ ਆ ਟਾਈਮ ਡਿਪੋਜ਼ਿਟ। ਸੋ ਜੇ N B F C ਵਿੱਚ ਪੈਸਾ ਜਮ੍ਹਾਂ ਕਰਨਾ ਹੈ, ਉਹ ਸੇਵਿੰਗਸ ਕਰੰਟ ਅਕਾਊਂਟ ਦੀ ਤਰ੍ਹਾਂ ਨਹੀਂ ਹੋਏਗਾ। It will only be R D, F D, time bound deposit ਹੋਏਗਾ। ਸੋ ਯੈਸ, ਇੱਥੇ ਹੋ ਸਕਦਾ ਹੈ। ਉਸ ਤੋਂ ਬਾਅਦ ਕ੍ਰੈਡਿਟ ਕਾਰਡ। ਇਹ ਕੁਐਸਚਨ ਅਕਸਰ ਪੁੱਛਿਆ ਜਾਂਦਾ ਹੈ ਕਿ ਕ੍ਰੈਡਿਟ ਕਾਰਡ ਇਸ਼ੂ ਕੌਣ ਕਰ ਸਕਦਾ ਹੈ? ਬਈ ਸਮਾਲ ਫਾਈਨੈਂਸ ਬੈਂਕ ਕਰ ਸਕਦੀ ਹੈ, ਬਿਲਕੁਲ, ਗਰੀਬਾਂ ਦਾ ਭਲਾ ਕਰਨਾ ਹੈ, ਬਟ ਪੇਮੈਂਟ ਬੈਂਕ ਨਹੀਂ ਕਰ ਸਕਦੀ। ਇਹਨਾਂ ਨੇ ਸਿਰਫ ਫਾਈਨੈਂਸ਼ੀਅਲ ਇਨਕਲੂਜਨ ਕਰਾਣੀ ਹੈ, ਕਨਸੈਪਟ ਸਮਝੀਏ ਆਪਾਂ। ਉਸ ਤੋਂ ਬਾਅਦ ਜੇ ਮੈਂ ਗੱਲ ਕਰਾਂ, ਯੈਸ, ਯੂਨੀਵਰਸਲ ਬੈਂਕ ਕਰ ਸਕਦੀ ਹੈ ਐਂਡ N B F C ਵੀ ਕਰ ਸਕਦੀ ਹੈ, but only with the explicit prior approval of the R B I, simple. ਉਸ ਤੋਂ ਬਾਅਦ ਜੇ ਮੈਂ ਗੱਲ ਕਰਾਂ ਡੈਬਿਟ ਕਾਰਡ ਦੀ, ਯੈਸ, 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 ਸਾਰੇ ਕਰ ਸਕਦੇ ਨੇ, but here no. N B F C ਦਾ ਨੋ ਕਿਉਂ ਹੈ ਬੱਚੇ? ਤੁਹਾਨੂੰ ਇੱਥੇ ਹੀ ਪਤਾ ਲੱਗ ਜਾਣਾ ਚਾਹੀਦਾ ਹੈ ਕਿਉਂ ਕਿ ਕ੍ਰੈਡਿਟ ਕਾਰਡ ਨੋ ਹੋਏਗਾ, ਕਿਉਂਕਿ ਪੈਸਾ ਹੀ ਨਹੀਂ ਹੈ। ਤੁਸੀਂ ਡੈਬਿਟ ਕਾਰਡ ਕਿਵੇਂ ਯੂਜ਼ ਕਰਦੇ ਹੋ? ਤੁਸੀਂ ਆਪਣਾ ਪੈਸਾ ਰੱਖਿਆ, ਉਸ ਪੈਸੇ ਨੂੰ ਤੁਸੀਂ as a debit card use ਕਰ ਸਕਦੇ ਹੋ ਨਾ A T M ਦੇ ਵਿੱਚ। ਹੁਣ ਜਦੋਂ ਤੁਸੀਂ ਰੱਖਿਆ ਹੀ F D ਹੈ, F D ਦਾ ਥੋੜੀ ਡੈਬਿਟ ਕਾਰਡ ਹੁੰਦਾ ਹੈ, ਸੇਵਿੰਗਸ ਅਕਾਊਂਟ ਦਾ ਡੈਬਿਟ ਕਾਰਡ ਹੈ, ਪਰ ਇੱਥੇ ਸੇਵਿੰਗਸ ਅਕਾਊਂਟ ਹੈ ਹੀ ਨਹੀਂ, ਇਸ ਕਰਕੇ there will be no debit card. And lastly, funds deployment ਦੀ ਗੱਲ ਆ ਰਹੀ ਹੈ ਕਿ ਜਿਹੜੇ ਫੰਡ ਤੁਹਾਡੇ ਕੋਲ ਆਣਗੇ, ਜਿਹੜੇ ਡਿਪੋਜ਼ਿਟਸ ਆਉਣਗੇ, ਉਹਨਾਂ ਨੂੰ ਕਿੱਥੇ ਯੂਟਿਲਾਈਜ਼ ਕੀਤਾ ਜਾਏਗਾ। ਗਰੀਬਾਂ ਦਾ ਭਲਾ ਕਰਨਾ ਹੈ ਸਮਾਲ ਫਾਈਨੈਂਸ ਦੇ ਵਿੱਚ, ਤੇ ਇਸ ਕਰਕੇ ਪਚੱਤਰ ਪਰਸੈਂਟ ਕਿੱਥੇ ਜਾਊਗਾ? ਪ੍ਰਾਇੋਰਟੀ ਸੈਕਟਰ ਲੈਂਡਿੰਗ, ਜਿੱਥੇ ਕਿ ਅੰਡਰ ਪ੍ਰਿਵਿਲੇਜ ਏਰੀਆਜ਼ ਹੈ ਨਾ, ਐਗਰੀਕਲਚਰ ਵਗੈਰਾ ਹੋ ਗਿਆ, ਐਮਐਸਐਮਈਜ਼, ਉੱਥੇ ਪੈਸਾ ਲੱਗੂਗਾ, ਠੀਕ ਹੈ। ਉਸ ਤੋਂ ਬਾਅਦ ਪੰਜਾਹ ਪਰਸੈਂਟ ਜਿਹੜਾ ਇਹ ਲੋਨ ਦੇਣਗੇ, ਪੰਜਾਹ ਪਰਸੈਂਟ ਆਫ the loan ਜਿਹੜਾ ਦੇਣਗੇ, ਉਹ ਬਈ ਕਿਹੜਾ ਹੋਏਗਾ? ਪੱਚੀ ਲੱਖ ਤੋਂ ਘੱਟ ਹੋਏਗਾ, ਕਿਉਂਕਿ ਗਰੀਬਾਂ ਨੂੰ ਕਰੋੜ ਰੁਪਏ ਲੋਨ ਨਹੀਂ ਚਾਹੀਦਾ ਹੁੰਦਾ, ਤਾਂ ਕਰਕੇ। ਪੇਮੈਂਟ ਬੈਂਕ ਦੀ ਗੱਲ ਕਰੀਏ, ਯੈਸ, ਪਚੱਤਰ ਪਰਸੈਂਟ ਇਹਨਾਂ ਦੇ ਟੋਟਲ ਡਿਪੋਜ਼ਿਟ ਹੈ, ਉਹਨਾਂ ਦੀ ਇਨਵੈਸਟਮੈਂਟ ਇਹ ਪੇਮੈਂਟਸ ਬੈਂਕ ਸਿਰਫ ਗਵਰਨਮੈਂਟ ਸਿਕਿਉਰਿਟੀਜ਼ ਵਿੱਚ ਕਰਨਗੇ, ਠੀਕ ਹੈ ਜੀ, ਇਹਦੀ ਗੱਲ ਹੈ। ਹੁਣ ਯੂਨੀਵਰਸਲ ਬੈਂਕ ਦਾ ਤੇ ਬਈ ਕੋਈ ਕ੍ਰਾਈਟੇਰੀਆ ਖਾਸ ਹੈ ਹੀ ਨਹੀਂ, ਜਿੱਥੇ ਮਰਜ਼ੀ ਕਰ ਸਕਦੇ ਆ, S B I ਵਗੈਰਾ। ਉਸ ਤੋਂ ਬਾਅਦ N B F C ਦੀ ਗੱਲ ਕਰੀਏ, they can deposit depositors' money in the share market, unlike bank. ਬਾਕੀ ਜਿਹੜੇ ਡਾਇਰੈਕਟਲੀ ਸ਼ੇਅਰ ਮਾਰਕੀਟ 'ਚ ਨਹੀਂ ਲਗਾ ਸਕਦੇ, N B F C ਲਗਾ ਸਕਦੀ ਹੈ ਬੱਚੇ। ਸੋ ਬਈ ਅੱਜ ਦਾ ਟੌਪਿਕ ਇੱਥੇ ਹੀ ਖਤਮ ਹੁੰਦਾ ਹੈ। ਇਹਦੀ P D F ਵਗੈਰਾ ਤੁਹਾਨੂੰ ਇੱਥੇ ਮਿਲ ਜਾਏਗੀ ਐਂਡ I really hop ਕਿ ਤੁਹਾਨੂੰ ਇਹ ਬੇਸਿਕ ਡਿਫਰੈਂਸ ਸਾਰੇ ਬੈਂਕਸ ਵਿੱਚ ਕਲੀਅਰ ਹੋ ਗਿਆ ਹੋਵੇਗਾ। ਜੇ ਵਧੀਆ ਵੀਡੀਓ ਲੱਗੀ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ। ਆਲ ਦਾ ਬੈਸਟ, ਸਤਿ ਸ਼੍ਰੀ ਅਕਾਲ।